ਇਹ ਆਪਣੇ ਨਾਲ ਭਾਨਾ ਸਿੱਧੂ ਸਾਹਿਬ ਨੇ ਪਹੁੰਚੇ ਹੋਏ ਨੇ ਪਿੰਡ ਟੌਹੜੇ, ਜ਼ਿਲ੍ਹਾ ਪਟਿਆਲੇ ਦੇ ਵਿੱਚ ਵਰਲਡ ਫੇਅਰ ਕਲੱਬ ਵੱਲੋਂ ਕਰਵਾਇਆ ਗਿਆ ਖੂਨਦਾਨ ਕੈਂਪ। ਤੁਸੀਂ ਵੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ ਇਸ ਸਮੇਂ ਮੌਕੇ ਦੀਆਂ ਤਸਵੀਰਾਂ ਤੇ ਪਹੁੰਚੇ ਹੋਏ ਨੇ ਭਾਨਾ ਸਿੱਧੂ ਜੀ। ਵੀਰ ਜੀ, ਮਾੜਾ ਸਾਈਡ ਤੇ ਹੋ ਜਾਓ ਜੀ, ਕਰੋ। ਹਾਂਜੀ।
ਸਰਦਾਰ ਟੌਹੜਾ ਸਾਹਿਬ ਦਾ ਪਿੰਡ ਹੈ। ਇਸ ਪਿੰਡ ਦੇ ਵਿੱਚ ਆ ਕੇ ਆਪ ਨੇ ਆਪ ਨੂੰ ਮਾਣ ਮਾਣ ਮਹਿਸੂਸ ਹੁੰਦਾ। ਸਾਰੇ ਨੌਜਵਾਨ ਨੇ, ਸਾਰੇ ਭਰਾ ਨੇਗੇ, ਮਿੱਤਰ ਨੇਗੇ, ਛੋਟੇ ਮੇਰੇ ਵੱਡੇ ਭਰਾ ਨੇ, ਸਾਰੇ ਮਿੱਤਰ।
ਹਾਂਜੀ, ਕਰੀ ਜਾਓ।
ਇਹਨਾਂ ਨੌਜਵਾਨਾਂ ਨੇ ਬਹੁਤ ਚੰਗਾ ਉਪਰਾਲਾ ਕੀਤਾ। ਦੇਖੋ ਬਾਈ, ਜਿਹੜੇ ਉਪਰਾਲੇ ਨੇਗੇ ਇਹ ਪੰਜਾਬ ਦੇ ਵਿੱਚ, ਜਿਵੇਂ ਕਿ ਪਿੰਡਾਂ ਦੇ ਵਿੱਚ ਆਪਾਂ ਗੱਲ ਕਰੀਏ ਵੀ ਖੂਨਦਾਨ ਕੈਂਪਾਂ ਦੀ ਗੱਲ ਕਰੀਏ, ਟੂਰਨਾਮੈਂਟਾਂ ਦੀ ਗੱਲ ਕਰੀਏ, ਜਿਹੜੇ ਵੀ ਇਹ ਉਪਰਾਲੇ ਨੇਗੇ ਹਨਾ, ਇਹ ਉਪਰਾਲੇ ਜਦੋਂ ਨੌਜਵਾਨ ਪਿੰਡ ਦੇ ਵਿੱਚ ਇਕੱਠੇ ਹੁੰਦੇ ਨੇ, ਏਕਤਾ ਹੁੰਦੀ ਤਾਂ ਇਹ ਉਪਰਾਲੇ ਹੁੰਦੇ ਨੇ ਹਨਾ।
ਫਿਰ ਮਾੜਾ ਜਿਹਾ ਇੱਧਰ ਨੂੰ ਹੋ ਜਾਓ, ਮਾੜਾ ਚੱਲਣਾ।
ਜਿੱਥੇ ਹੁਣ ਸਭ ਤੋਂ ਵੱਡੀ ਸਮੱਸਿਆ ਪਤਾ ਕੀ ਆਈ ਜਾਂਦੀ ਹੈ, ਜਿਹੜੀ ਆਪਾਂ ਗੱਲ ਕਹਿਣਾ, ਮੈਂ ਨੌਜਵਾਨਾਂ ਨਾਲ ਜਿਹੜੀ ਗੱਲ ਸਾਂਝੀ ਕਰਕੇ ਹਟਿਆ, ਸਮੱਸਿਆ ਸਾਡੇ ਪੰਜਾਬ ਦੇ ਵਿੱਚ ਇਹ ਇਹ ਆਈ ਜਾਂਦੀ ਕਿ ਸਾਡੇ ਸੱਥਾਂ ਖਾਲੀ ਹੋਈ ਜਾਂਦੇ ਨੇ, ਸਾਡੇ ਗਰਾਊਂਡ ਖਾਲੀ ਹੋਈ ਜਾਂਦੇ ਨੇ, ਸਾਡੇ ਜਿੰਮਾਂ ਖਾਲੀ ਹੋਈ ਜਾਂਦੀਆਂ ਨੇ। ਜੇਕਰ ਹੁਣ ਸਾਡੇ ਪਿੰਡਾਂ ਦੇ ਪਿੰਡ ਖਾਲੀ ਹੋ ਜਾਂਦੇ ਨੇ, ਹੁਣ ਉਹਨਾਂ ਨੇ ਉੱਥੇ ਕਿੱਥੇ ਮੇਲੇ ਹੋਣਗੇ, ਕਿੱਥੇ ਕੈਂਪ ਲੱਗਣਗੇ ਹਨਾ। ਇਸ ਕਰਕੇ ਨੌਜਵਾਨਾਂ ਦਾ ਦੇਖ, ਮੈਂ ਪਿਛਲੇ ਦੋ ਸਾਲਾਂ ਤੋਂ ਲੱਗਿਆ ਹੋਇਆ ਵੀ ਯਾਰ ਇਹ ਸਾਡੀ ਜਿਹੜੀ ਪੰਜਾਬ ਦੀ ਨੌਜਵਾਨੀ ਆ ਬਾਹਰ ਜਾਈ ਜਾਂਦੀ ਆ, ਜਾਂ ਸਾਡੀ ਜਿਹੜੀ ਸਿੱਖਿਆ ਪ੍ਰਣਾਲੀ ਖਤਮ ਹੋਈ ਜਾਂਦੀ, ਸਾਡੇ ਗਰਾਊਂਡ ਖਾਲੀ ਹੋ ਜਾਂਦੇ ਨੇ। ਹਰ ਇੱਕ ਪਿੰਡ ਦੇ ਵਿੱਚ ਜਾ ਕੇ ਨੌਜਵਾਨਾਂ ਨਾਲ ਮਿਲ ਕੇ ਹੀ ਗੱਲ ਕਰਦਾ ਵੀ ਨੌਜਵਾਨ ਭਰਾਵੋ, ਜੇ ਆਪਾਂ ਪਿੰਡ ਛੱਡ ਛੱਡ ਕੇ, ਪੰਜਾਬ ਛੱਡ ਕੇ ਐਵੇਂ ਬਾਹਰ ਵਾ ਗਏ ਤਾਂ ਹਾਲਾਤ ਬੜੇ ਮਾੜੇ ਹੋਣੇ ਆ ਹਰ ਇੱਕ ਨੌਜਵਾਨ ਹੁਣ ਪੱਚੀ ਤੀਹ ਲੱਖ ਰੁਪਈਆ ਨੌਜਵਾਨ, ਕੋਈ ਵੀ ਨੌਜਵਾਨ ਆਪਦਾ ਘਰੇ ਆਪਦੇ ਮਾਂ-ਬਾਪ ਤੋਂ ਲੈ ਕੇ ਜਾਂਦਾ, ਕਿੰਨੇ ਸਾਲ ਉਹ ਵਾਪਸ ਨਹੀਂ ਮੁੜਦਾ, ਜ਼ਿਆਦਾਤਰ ਉੱਥੇ ਹੋ ਕੇ ਰਹਿ ਜਾਂਦਾ।
ਜੀ।
ਹੁਣ ਸਾਡੇ ਕਿੰਨੇ ਕਾਲਜਾਂ ਨੂੰ ਜਿੰਦੇ ਲੱਗੇ, ਹੁਣ ਕਿੰਨੇ ਜਿਹੜੇ ਮੇਰੇ ਪ੍ਰੋਫੈਸਰ ਮਿੱਤਰ ਨੇਗੇ, ਉਹਨਾਂ ਨਾਲ ਸਾਰਿਆਂ ਨਾਲ ਹੁਣ ਗੱਲ ਹੁੰਦੀ ਹੈ, ਕਹਿੰਦਾ ਇਸ ਸਾਲ ਜਿਹੜੇ ਸਾਡੇ ਕਾਲਜਾਂ ਯੂਨੀਵਰਸਿਟੀਆਂ ਐਡਮਿਸ਼ਨਾਂ ਵਧੀਆ ਨੇਗੀਆਂ, ਕਹਿੰਦਾ ਇਹਦੇ ਵਿੱਚ ਚੰਗੀ ਗੱਲ ਆ ਤੁਸੀਂ ਰੋਲ ਨਿਭਾਇਆ, ਰੌਲਾ ਪਾਇਆ। ਹੁਣ ਕਿੰਨੇ ਏਜੰਟ ਇਹ ਆਪਾਂ ਮਾਫੀਆ ਨਾਲ ਲੜੇ, ਜਿਹੜਾ ਕਿ ਪੰਜਾਬ ਦੇ ਵਿੱਚ ਮਾਫੀਆ ਬਹੁਤ ਵੱਡਾ ਨਾ, ਇਹ ਇਹ ਮਾਫੀਆ ਨਾਲ ਲੜੇ, ਘੱਟੋ ਘੱਟ ਮਤਲਬ ਸੌ ਕਰੋੜ ਰੁਪਏ ਆਪਾਂ ਲੋਕਾਂ ਦਾ ਵਾਪਸ ਕਰਵਾਤਾ ਹੋਊ ਆਪਣੇ ਕੋਲੇ ਲਿਖਿਆ ਪਿਆ ਇਹ ਇੱਥੇ।
ਹੂੰ ਜੀ।
ਚਲੋ ਕਹਿਣ ਨੂੰ ਤਾਂ ਹਰ ਕੋਈ ਬੰਦਾ ਬੋਲ ਦਿੰਦਾ ਹਨਾ, ਮੈਂ ਕਹਿਣਾ ਜਦੋਂ ਕੋਈ ਬੰਦਾ ਬਹਿ ਕੇ ਸਾਹਮਣੇ ਗੱਲ ਕਰੇ ਨਾ ਫਿਰ ਪਤਾ ਲੱਗਦਾ। ਐਡੇ ਵੱਡੇ ਚਲੋ ਇਹ ਆਪਾਂ ਮਹਾਰਾਜ ਨੇ ਕਾਰਜ ਕਰਵਾਏ, ਪਰ ਨੌਜਵਾਨਾਂ ਨੂੰ ਮੇਰੀ ਇਹੀ ਬੇਨਤੀ ਹੈ ਵੀ ਨੌਜਵਾਨੋ, ਜੇਕਰ ਤੁਸੀਂ ਚਾਹੁੰਦੇ ਹੋ ਵੀ ਕੋਈ ਪਿੰਡ ਦਾ ਚੰਗਾ ਕਰਨਾ ਚਾਹੁੰਦੇ ਹੋ, ਪੰਜਾਬ ਦਾ ਚੰਗਾ ਕਰਨਾ ਚਾਹੁੰਦੇ ਹੋ, ਤਾਂ ਇੱਥੇ ਰਹਿ ਕੇ ਕਰ ਸਕਦੇ ਹੋ। ਇਸ ਕਰਕੇ ਵੀਰੋ ਮੇਰੇ ਭਰਾਵੋ, ਤੁਸੀਂ ਪੰਜਾਬ ਛੱਡ ਕੇ ਨਾ ਜਾਓ, ਇੱਥੇ ਰੁਜ਼ਗਾਰ, ਇੱਥੇ ਕੰਮ ਪੈਦਾ ਕਰੋ ਹਨਾ। ਤੇ ਦੂਜੀ ਜਿਹੜੀ ਗੱਲ, ਹੁਣ ਇਹਨਾਂ ਨੌਜਵਾਨਾਂ ਨੇ ਉਪਰਾਲਾ ਕੀਤਾ, ਖੂਨ ਦਾ ਖੂਨਦਾਨ ਦਾ ਉਪਰਾਲਾ ਕੀਤਾ, ਕੈਂਪ ਲਾਇਆ ਬੜੀਆਂ ਦੇਖੋ ਤਕਨੀਕਾਂ ਆ ਗਈਆਂ, ਬੜਾ ਵਿਗਿਆਨ ਹੋ ਗਿਆ, ਬੜੀਆਂ ਖੋਜਾਂ ਕਰ ਲਈਆਂ, ਚੰਦ ਤੱਕ ਪਹੁੰਚ ਗਏ, ਕਿੱਥੇ ਤੱਕ ਪਹੁੰਚ ਗਏ ਹਨਾ।
ਜੀ।
ਤੇ ਤੁਸੀਂ ਐਂ ਦੇਖੋ ਵੀ ਕਿਸੇ ਮਸ਼ੀਨ ਦੇ ਵਿੱਚ, ਜਿਹੜੀਆਂ ਆਪਾਂ ਮਸ਼ੀਨਾਂ ਇੰਨਾ ਤਿਆਰ ਹੋਈਆਂ ਨੇ, ਕਿਸੇ ਰੋਟੀਆਂ ਧਰ ਦਿਓ, ਦੁੱਧ ਪਾ ਦਿਓ ਜਾਂ ਜੋ ਵੀ ਖਾਣਾ ਪਦਾਰਥ ਪਾ ਦਿਓ, ਖੂਨ ਤਿਆਰ ਹੋ ਸਕਦਾ? ਨਹੀਂ ਤਿਆਰ ਹੋ ਸਕਦਾ। ਕੁਦਰਤ ਨੇ, ਪਰਮਾਤਮਾ ਨੇ ਸਾਨੂੰ ਇੰਨਾ ਜਿਹੜਾ ਸਾਡਾ ਸਰੀਰ ਆ, ਇੱਕ ਬੰਦੇ ਚੋਂ ਖੂਨ ਕੱਢ ਕੇ ਦੂਜੇ ਬੰਦੇ 'ਚ ਹੀ ਪਾ ਸਕਦੇ ਹਾਂ। ਖੂਨ ਇਹੋ ਜਿਹੀ ਮਸ਼ੀਨ ਕੋਈ ਤਿਆਰ ਨਹੀਂ ਹੋਈ ਜਿਹੜੀ ਕੋਈ ਕੋਈ ਖੂਨ ਬਣਾ ਲੇ।
ਇਹ ਸਭ ਤੋਂ ਵੱਡਾ ਦਾਨ ਹੈ। ਇਸ ਕਰਕੇ ਭਰਾਵੋ, ਇਹੋ ਜਿਹੇ ਉਪਰਾਲੇ ਜਿਹੜੇ ਨੌਜਵਾਨ ਕਰਦੇ ਨੇ ਨਾ, ਧੰਨਵਾਦ ਕਰਦਾ। ਬਾਕੀ ਨੌਜਵਾਨਾਂ ਨੂੰ ਮਿਲ ਕੇ ਚੰਗਾ ਲੱਗਿਆ। ਇਹੀ ਗੱਲਾਂ ਇਹਨਾਂ ਨਾਲ ਹੋਈਆਂ ਨੇਗੀਆਂ ਵੀ ਭਰਾਵੋ, ਪਾਰਟੀਆਂ ਬੰਨੇ ਬਹੁਤ, ਤੁਹਾਨੂੰ ਪਤਾ ਹਰ ਇੱਕ ਜਿਹੜਾ ਵੀ ਕੋਈ ਬਣ ਜਾਂਦਾ, ਉਹਦੀਆਂ ਬਣਨ ਤੋਂ ਪਹਿਲਾਂ ਗੱਲਾਂ ਕੁਝ ਹੋਰ ਹੁੰਦੀਆਂ ਨੇ, ਬਾਅਦ ਚ ਗੱਲਾਂ ਕੁਝ ਹੋਰ ਹੁੰਦੀਆਂ ਨੇ। ਹੁਣ ਜਥੇਦਾਰ ਟੌਹੜਾ ਸਾਹਿਬ ਹੋਏ ਨੇਗੇ, ਕਹਿਣੀ ਤੇ ਕਰਨੀ ਦੇ ਇਨਸਾਨ ਸੀ ਕਿੱਡਾ ਵੱਡਾ ਉਹਨਾਂ ਦਾ ਆਪਾਂ ਨਾਮ ਸੁਣਦੇ ਹਾਂ, ਪੜ੍ਹਦੇ ਹਾਂ, ਪੁਰਾਣੀਆਂ ਗੱਲਾਂ ਸੁਣਦੇ ਹਾਂ।
ਜੀ।
ਇਹੋ ਜਿਹੇ ਲੀਡਰ ਸੀਗੇ ਜਿਹੜੇ, ਇੱਕ ਅੱਜ ਦੇ ਲੀਡਰ ਨੇਗੇ ਜਿਹੜੇ ਬਸ ਇਕੱਲਾ ਆਪ ਦੇ ਘਰਾਂ ਤੱਕ ਹੀ ਸੀਮਿਤ ਹੋਏ ਖੜੇ ਨੇਗੇ, ਹੈਨਾ। ਇੱਕ ਉਹ ਲੀਡਰ ਸੀਗਾ ਜਿਹੜਾ ਕਿ ਆਪਣਾ ਆਪ ਗਵਾ ਕੇ ਲੋਕਾਂ ਲਈ ਸਾਰਾ ਕੁਝ ਸਮਰਪਿਤ ਸੀਗਾ। ਤੇ ਇਹ ਸਾਡੇ ਨੌਜਵਾਨਾਂ ਨਾਲ ਗੱਲਾਂ ਹੀ ਕਹਿਣਾ ਭਰਾਵੋ, ਜੋ ਕੁਛ ਇਸ ਟਾਈਮ ਚੱਲ ਰਿਹਾ ਪੰਜਾਬ ਦੇ ਵਿੱਚ, ਇਹਨੂੰ ਸੁਧਾਰਨ ਦੀ ਆਪਾਂ ਕੋਸ਼ਿਸ਼ ਕਰੀਏ, ਚੰਗੇ ਪਾਸੇ ਨੂੰ ਲੈ ਕੇ ਜਾਈਏ ਪੰਜਾਬ ਦੇ ਵਿੱਚ, ਤੇ ਚੰਗਾ ਕੋਈ ਪਿੰਡਾਂ ਦੇ ਵਿੱਚ ਵਿਕਾਸ ਹੋਣ, ਚੰਗੇ ਨੌਜਵਾਨ ਅੱਗੇ ਮੋਹਰੀ ਹੋ ਕੇ ਅਗਵਾਈ ਕਰਨ ਤਾਂ ਬਦਲ ਸਕਦਾ ਸਾਡਾ ਸਾਰਾ। ਦੇਖੋ ਬਾਈ, ਗੱਲ ਐਉਂ ਆ, ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸੱਤਰ ਪਰਸੈਂਟ ਆਪਾਂ ਕਹਿੰਦੇ ਧਰਤੀ ਪਾਣੀ, ਉਨਾ ਹੀ ਸਾਡੇ ਸਰੀਰ 'ਚ ਪਾਣੀ ਆ। ਸਾਰਾ ਪਾਣੀ ਦੇਖੋ ਆਪਣੇ ਪਸੀਨਾ 'ਚ ਵੀ ਜਾਂਦਾ ਹਨਾ। ਪਾਣੀ, ਹਵਾ, ਮਿੱਟੀ ਦਾ ਸਾਡਾ ਸਰੀਰ ਬਣਿਆ ਹੋਇਆ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਮਹਾਰਾਜ ਦੀ ਬਾਣੀ ਵੀ ਸਾਨੂੰ ਹੀ ਸਮਝਾਉਂਦੀ ਹੈ। ਦੇਖੋ, ਮੈਂ ਆਪਣਾ ਪਿੱਛੇ ਜੇ ਥੋੜੇ ਦਿਨ ਪਹਿਲਾਂ ਮੈਂ ਦੁਬਈ 'ਚ ਜਾ ਕੇ ਆਇਆ ਹੱਥ 'ਚ ਰੇਤੇ ਦੀ ਮੁੱਠੀ ਭਰ ਲਈ, ਸਾਰਾ ਕਿਰ ਜਾਂਦਾ।
ਜੀ।
ਨਾ ਉਹਨਾਂ ਕੋਲੇ ਪਾਣੀ ਆਪਣਾ, ਨਾ ਉਹਨਾਂ ਕੋਲੇ ਅਨਾਜ ਆਪਣਾ, ਨਾ ਉਹਨਾਂ ਕੋਲੇ ਮਿੱਟੀ ਆਪਣੀ, ਨਾ ਕੋਈ ਤੇਲ ਤੂਲ ਕੁਝ ਨਹੀਂ ਹੈਗਾ ਜਿਹੜਾ ਦੁਬਈ ਆ ਬਾਕੀ ਹੋਰਾਂ ਸਟੇਟਾਂ ਕੋਲੇ ਹੈਗਾ ਤੇਲ ਤੂਲ ਹਨਾ, ਪਰ ਦੇਖੋ ਕਿੰਨਾ ਤਰੱਕੀ ਦੇ ਉੱਪਰ ਆ ਰਹੇ ਨੇਗੇ ਉਹ, ਵਾਤਾਵਰਨ ਵੀ ਸਾਫ਼ ਕਰ ਰਹੇ ਨੇ, ਉਹ ਕਿੰਨਾ ਡਿਵੈਲਪਮੈਂਟ ਉੱਥੇ ਹੋ ਰਹੀ ਹੈ ਕਿ ਉਹਨਾਂ ਦਾ ਸਿਸਟਮ, ਉਹਨਾਂ ਦਾ ਰਾਜਾ ਚੰਗਾ।
ਜੀ।
ਪਰ ਇਹੀ ਗੱਲ ਸਰਕਾਰਾਂ ਨੂੰ ਚਾਹੀਦੀ ਆ ਕਿ ਦੇਖੋ, ਪਾਣੀ ਸਭ ਤੋਂ ਵੱਡਾ ਸਾਡਾ ਮੂਲ ਸਿਧਾਂਤ ਹੈ। ਜਦੋਂ ਇਹ ਤਾਂ ਇਹ ਚਾਹੁੰਦੇ ਨੇ ਵੀ ਇੱਕ ਦੋ ਮਰਨ, ਫਿਰ ਸੰਘਰਸ਼ ਕਰਨ, ਫਿਰ ਅੰਦੋਲਨ ਕਰਨ। ਛੇ ਸੌ ਛੇ ਛੇ ਸੌ ਕਰੋੜ ਦੇ ਲਾਏ ਹੋਏ ਜਿਹੜੇ ਕਿ ਆਪਣਾ ਆਪਣੇ ਲਾਏ ਹੋਏ ਸੀਗੇ, ਆਪਣਾ ਉਦਘਾਟਨ ਕਰੇ ਹੋਏ ਪੱਥਰ ਲਾਏ ਹੋਏ ਸੀਗੇ ਵੀ ਅਸੀਂ ਦੇਖੋ ਉਹਨੂੰ ਅੱਜ ਉਹਨੂੰ ਵੱਡਾ ਨਾਲੇ ਨੂੰ ਸਾਫ਼ ਕਰਦੇ ਹਾਂ। ਮੈਂ ਦੇਖੋ, ਜਦੋਂ ਲੋਕ ਉੱਠਦੇ ਨੇਗੇ, ਜਦੋਂ ਲੋਕ ਉੱਠ ਕੇ ਤੁਰਦੇ ਨੇ, ਲੋਕ ਸੰਘਰਸ਼ ਕਰਦੇ ਨੇ, ਲੋਕਾਂ ਮੂਹਰੇ ਤਾਂ ਉਹ ਕੁਝ ਕਰ ਸਕਦੇ ਨੇਗੇ। ਪਰ ਪਹਿਲਾਂ ਇਹ ਗੱਲਾਂ ਕਿਉਂ ਨਹੀਂ ਯਾਦ ਆਉਂਦੀਆਂ? ਹੁਣ ਕਿਹੜਾ ਸਰਕਾਰ ਨੂੰ ਇਹ ਕੁਝ ਨਹੀਂ ਦਿਖ ਰਿਹਾ? ਹੁਣ ਮਸਲਾ ਹੱਲ ਕਰੇ। ਹਜੇ ਕਿਹੜਾ ਉਹ ਪ੍ਰੋਟੈਸਟ, ਹਜੇ ਕਿਹੜਾ ਅੰਦੋਲਨ ਨਾਲ, ਹਜੇ ਕਿਹੜਾ ਟੇਕਾ। ਲੋਕਾਂ ਨੂੰ ਪਹਿਲਾਂ ਇਹ ਜ਼ਬਾਨਾਂ ਗਾਉਣੀਆਂ ਪੈਣਗੀਆਂ, ਲੋਕਾਂ ਨੂੰ ਬੈਠ ਕੇ ਆਪਣਾ ਸਮਾਂ ਬਤੀਤ ਉੱਥੇ ਕਰਨਾ ਪਊਗਾ, ਸਮਾਂ ਵੇਸਟ ਕਰਨਾ ਪਊ, ਆਪਣੇ ਕੰਮਕਾਰ ਛੱਡ ਕੇ ਲੜਾਈ ਲੜਨੀ ਪਊ, ਫੇਰ ਕਿਤੇ ਜਾ ਕੇ ਮਸਲੇ ਦਾ ਹੱਲ ਹੋਊ। ਕਿੱਥੇ ਦਾ ਸਰਕਾਰ ਨੂੰ ਇਹ ਚੀਜ਼ ਚਾਹੀਦੀ ਹੈ ਕਰਨਾ। ਅਸੀਂ ਇਹੋ ਜਿਹੀ ਤਰੱਕੀ ਤੋਂ ਕੀ ਕਰਾਉਣਾ ਬਾਈ ਜੀ, ਜਿਹੜੀ ਤਰੱਕੀ ਸਾਡੇ ਪਾਣੀ, ਹਵਾ, ਮਿੱਟੀ ਖਤਮ ਕਰੀ ਜਾਂਦੀ ਹੈ। ਹੁਣ ਤੁਸੀਂ ਪਹਿਲਾਂ ਨਿਗਾਹ ਮਾਰੋ ਵੀ ਕਿ ਪਹਿਲਾਂ ਕਿੰਨੇ ਕੁ ਲੋਕ ਬਿਮਾਰ ਹੁੰਦੇ ਸੀਗੇ। ਅੱਜ ਹਰ ਇੱਕ ਬੰਦਾ ਕੈਂਸਰ ਦਾ ਮਰੀਜ਼, ਜੰਮਦੇ ਬੱਚੇ ਹੀ ਬਿਮਾਰ ਹੋਈ ਜਾਂਦੇ ਨੇ, ਜੰਮਦੇ ਬੱਚਿਆਂ ਨੂੰ ਕੈਂਸਰ, ਜੰਮਦੇ ਬੱਚਿਆਂ ਨੂੰ ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਨੇਗੀਆਂ। ਇਹ ਸਾਰਾ ਕਾਰਨ ਇਹ ਹੈ ਕਿ ਵਾਤਾਵਰਨ ਖਰਾਬ ਹੈ ਨਾ। ਜੇਕਰ ਅਸੀਂ ਅਜਿਹੀ ਤਰੱਕੀ ਤੋਂ, ਅਜਿਹੇ ਉਦਯੋਗਾਂ ਤੋਂ ਕੀ ਕਰਾਉਣਾ, ਅਜਿਹੀਆਂ ਫੈਕਟਰੀਆਂ ਤੋਂ ਕੀ ਕਰਾਉਣਾ, ਅਜਿਹੇ ਵਿਕਾਸ ਤੋਂ ਹੀ ਕਰਾਉਣਾ ਜਿਹੜਾ ਮਨੁੱਖਤਾ ਦੇ ਮਾਰੂ ਹੀ ਸਾਬਤ ਹੋਈ ਜਾਂਦਾ। ਕਾਲਾ ਪਾਣੀ ਹੈ, ਜ਼ਹਿਰਾ ਪਾਣੀ ਹੈ, ਜਿਸ ਪਾਣੀ ਨੂੰ ਘਿਓ ਦਾ ਆਪਾਂ ਦਰਜਾ ਦਿੰਦੇ ਆ। ਇੱਧਰ ਨਾ ਕੱਲ ਮੇਰੇ ਕੋਲੇ ਬਾਈ ਜੀ ਇੱਕ ਨਾ ਮੁੰਡਾ ਆਇਆ ਮੱਧ ਪ੍ਰਦੇਸ਼ ਤੋਂ ਮਿਲਣ। ਉਹ ਕਹਿੰਦਾ ਅਸੀਂ ਉੱਥੇ ਖੇਤੀ ਕਰਦੇ ਹਾਂ, ਕਹਿੰਦਾ ਸਿਰਫ ਸਾਡੇ ਉੱਤੇ ਕਹਿੰਦਾ ਪਾਣੀ ਮਾੜਾ ਹੈ। ਕਹਿੰਦਾ ਮੇਰਾ ਬਾਪੂ ਗੱਲਾਂ ਕਰਦਾ ਹੁੰਦਾ, ਕਹਿੰਦਾ ਆਪਣਾ ਘਿਓ ਤੇ ਪੰਜਾਬ ਦਾ ਪਾਣੀ ਵੀ ਘਿਓ ਦੇ ਬਰਾਬਰ ਹੈ। ਕਹਿੰਦਾ ਵੀ ਜਿਹੜਾ ਆਪਾਂ ਇੱਥੇ ਛੱਡ ਕੇ ਜ਼ਮੀਨ ਤਾਂ ਲੈ ਲਈ, ਕਹਿੰਦਾ ਉੱਥੇ ਸਾਡੇ ਗੱਲਾਂ ਕਰਦੇ ਨੇ, ਇੰਨਾ ਪਾਣੀ ਦੇ ਸ਼ੁੱਧ ਤੇ ਇੰਨਾ ਵਧੀਆ ਪਾਣੀ ਹੈ, ਪਰ ਅੱਜ ਉਹਨਾਂ ਨੂੰ ਸਾਰੇ ਨੂੰ ਪਲੀਤ ਕਰੀ ਜਾਂਦੇ ਆ। ਫੈਕਟਰੀਆਂ ਇੰਨੀਆਂ ਲੱਗੀ ਜਾਂਦੀਆਂ ਨੇਗੀਆਂ, ਲੱਗ ਲੱਗ ਕੇ ਫੈਕਟਰੀਆਂ, ਨਾ ਸਾਡੇ ਲੀਡਰਾਂ ਨੂੰ ਪਤਾ ਹੈ। ਦੇਖੋ ਪੰਜਾਬ ਕੀ ਹੈ, ਪੰਜਾਬ ਆ ਸਾਰੇ ਨੌਜਵਾਨ ਖੜੇ ਹੋ, ਨੌਜਵਾਨੋ ਇਸ ਚੀਜ਼ ਨੂੰ ਸਮਝੋ।
ਪੰਜਾਬ ਕੀ ਆ? ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਇੱਥੇ ਬਹੁਤ ਵੱਡੀ ਮਿਹਰ ਹੈ। ਪੰਜਾਬ ਦੇ ਵਿੱਚ ਜਿਹੜਾ ਖੇਤੀ ਆ, ਸਾਡੇ ਬਾਬੇ ਨਾਨਕ ਨੇ ਸਾਨੂੰ ਖੇਤੀ ਦਾ ਧੰਦਾ ਦਿੱਤਾ। ਤੁਹਾਨੂੰ ਖੇਤੀ ਦੱਸਦਾ ਵੀ ਜਿਹੜੇ ਲੀਡਰਾਂ ਨੇ ਖੇਤੀ ਦਾ ਬਾੜੀ ਦਾ ਧੰਦਾ ਜਿਹੜਾ ਸਾਰਾ ਜਮਾ ਐਨ ਖਤਮ ਕਰਕੇ ਰੱਖਤਾ ਖੇਤੀਬਾੜੀ ਧੰਦਾ। ਪੰਜਾਬ ਦੇ ਵਿੱਚ ਖੇਤੀ ਹੋਣੀ ਚਾਹੀਦੀ ਆ। ਪੰਜਾਬ ਦੀ ਸੌ ਦੀ ਸੌ ਧਰਤੀ ਉਪਜਾਊ ਆ, ਸੌ ਪਰਸੈਂਟ ਧਰਤੀ ਉਪਜਾਊ ਆ। ਹੋਰਾਂ ਸੂਬਿਆਂ ਦੀ, ਹੋਰਾਂ ਦੇਸ਼ਾਂ ਦੀ ਇੰਨੀ ਧਰਤੀ ਉਪਜਾਊ ਨਹੀਂ ਹੈਗੀ। ਜੇਕਰ ਹੁਣ ਇੱਕ ਫੈਕਟਰੀ, ਜਿਹੜਾ ਇਹ ਲੀਡਰ ਕਹਿੰਦੇ ਨੇ ਫੈਕਟਰੀਆਂ ਲਾਓ, ਡਾਇਨਿੰਗ ਫੈਕਟਰੀਆਂ ਲਾਓ, ਆ ਜਿਹੜਾ ਵਿਕਾਸ ਦੀਆਂ ਗੱਲਾਂ ਕਰਦੇ ਨੇ, ਤਰੱਕੀ ਦੀ ਗੱਲ ਕਰਦੇ ਨੇ, ਇੱਕ ਫੈਕਟਰੀ ਨੂੰ ਚਲਾਉਣ ਲਈ ਕੱਚੇ ਮਾਲ ਦੀ ਲੋੜ ਆ ਨਾ। ਕੱਚਾ ਮਾਲ ਕਿਸਾਨ ਦੇ ਖੇਤ 'ਚੋਂ ਹੀ ਪੈਦਾ ਹੋਊਗਾ। ਕੱਚਾ ਮਾਲ ਕਿਸਾਨ ਤੇ ਮਜ਼ਦੂਰੀ ਪੈਦਾ ਕਰਦੇ ਨੇ ਨਾ। ਇਸ ਕਰਕੇ ਵੀ ਜਿਹੜਾ ਸਭ ਤੋਂ ਵੱਧ ਧਿਆਨ ਦੇਣ ਵਾਲਾ ਖੇਤੀ ਵੱਲ ਧਿਆਨ ਦੇਣ ਵਾਲਾ, ਖੇਤੀ ਨੂੰ ਉੱਪਰ ਚੱਕਿਆ ਜਾਵੇ। ਹੁਣ ਪੂਰੇ ਇੱਧਰ ਸਾਰਾ ਇੱਧਰ ਏਸ਼ੀਆ ਦੀ ਗੱਲ ਕਰ ਲਓ ਆਪਾਂ, ਜਿਵੇਂ ਮੈਂ ਤੁਹਾਨੂੰ ਦੁਬਈ ਦੀ ਗੱਲ ਕਰ ਕਰਾਂ ਜਾਂ ਇਹਨਾਂ ਕੰਟਰੀ ਦੀ ਗੱਲ ਕਰਾਂ, ਉਹਨਾਂ ਕੋਲ ਅਨਾਜ ਹੀ ਨਹੀਂ ਹੈਗਾ। ਪੰਜਾਬ ਦਾ ਅਨਾਜ ਕਿੰਨਾ ਮਹਿੰਗਾ ਵਿਕ ਸਕਦਾ ਹੈ, ਪੰਜਾਬ ਦਾ ਅਨਾਜ ਕਿੰਨਾ ਜ਼ਿਆਦਾ ਜਾ ਕੇ ਅਸੀਂ ਉੱਥੇ ਵੇਚ ਸਕਦੇ ਹਾਂ। ਕਿਸਾਨ ਆਪਣੇ ਖੇਤ ਦੇ ਵਿੱਚੋਂ ਅਨਾਜ ਪੈਦਾ ਕਰੇ, ਮਜ਼ਦੂਰ ਦਾ ਪੁੱਤ ਟਰਾਂਸਪੋਰਟ ਚਲਾਵੇ, ਟਰਾਂਸਪੋਰਟ ਜਾ ਕੇ ਉਹ ਦੇਸ਼ਾਂ ਦੇ ਘਰ ਅਨਾਜ ਲੈ ਕੇ ਜਾਵੇ ਜਿਹੜੇ ਦੇਸ਼ਾਂ ਕੋਲੇ ਅਨਾਜ ਹੀ ਨਹੀਂ ਹੈਗਾ। ਅਨਾਜ ਸਾਡਾ ਘੁੰਮ ਕੇ ਉਹ ਦੁਬਈ ਉੱਧਰ ਦਾ ਬੰਬ ਉਹਦਾ ਬੰਬੇ ਕੰਨ ਦੀ ਹੋ ਕੇ ਉਹ ਫਿਰ ਉਹੀ ਮੈਂ ਜਾ ਕੇ ਜਦੋਂ ਦੁਬਈ 'ਚ ਦੇਖਿਆ, ਉਹ ਅਨਾਜ ਆਪਣੇ ਵਾਲੇ ਪਿਆ ਸਾਰਾ। ਵੀ ਜਿਹੜਾ ਇਹ ਜਿਹੜੇ ਖੇਤੀਬਾੜੀ ਨੂੰ ਉੱਪਰ ਚੱਕਣ ਪੰਜਾਬ ਦੇ ਲੀਡਰ, ਪੰਜਾਬ ਦੇ ਇਹ ਚੀਜ਼ ਵੱਲ ਧਿਆਨ ਦੇਣ। ਨਾ ਤਾਂ ਕੋਈ ਕਣਕ ਵਾਤਾਵਰਨ ਖਰਾਬ ਕਰਦੀ ਹੈ, ਨਾ ਕੋਈ ਜਿਹੜੀਆਂ ਹੋਰਾਂ ਸਬਜ਼ੀਆਂ ਫਲਾਂ ਨੇ ਇਹ ਕੋਈ ਵਾਤਾਵਰਨ ਨਹੀਂ ਖਰਾਬ ਕਰਦੀਆਂ। ਹੁਣ ਪਾਣੀ ਦੇ ਪਾਣੀ ਦਾ ਬੈਰੀ ਫੈਕਟਰੀਆਂ ਬਣ ਗਈਆਂ, ਹਵਾ ਦੀ ਬੈਰੀ ਫੈਕਟਰੀਆਂ ਬਣ ਗਈਆਂ, ਧਰਤੀ ਦੇ ਬੈਰੀ ਫੈਕਟਰੀ ਬਣ ਗਈਆਂ। ਜੇਕਰ ਤੁਸੀਂ ਲੀਡਰਾਂ ਨੂੰ ਪੰਜਾਬ ਨੂੰ ਉੱਪਰ ਚੱਕਣਾ ਤਾਂ ਖੇਤੀਬਾੜੀ ਨੂੰ ਇੰਨਾ ਉੱਪਰ ਚੱਕੋ, ਇੰਨੀ ਵਿਕਸਿਤ ਕਰੋ ਕਿ ਸਾਡਾ ਅਨਾਜ ਲੈਣ ਨੂੰ ਦੁਨੀਆ ਤਰ ਤਰਸੇ। ਜੇਕਰ ਅਨਾਜ ਲੈਣਾ ਤਾਂ ਜਿਉਣਾ ਤਾਂ ਪੰਜਾਬ ਦੇ ਅਨਾਜ ਨਾਲ ਹੀ ਬੰਦਾ ਜਿਉ ਸਕਦਾ। ਅਜਿਹੀ ਸਰਕਾਰਾਂ, ਅਜਿਹੇ ਲੀਡਰ ਸੋਚ ਲੈ ਕੇ ਆਉਣ। ਨਹੀਂ ਕਰਦਾ ਤੜਕੇ ਮੈਂ ਤੈਨੂੰ ਮੈਂ ਗੱਲਾਂ ਲੀਡਰਾਂ ਵਾਲੇ, ਮੈਂ ਇੱਥੇ ਪੋਲੀਟੀਕਲ ਬਿਆਨ ਨਹੀਂ ਦੇਣਾ ਚਾਹੁੰਦਾ। ਤੜਕੇ ਲੱਗ ਜਾਂਦਾ ਗੱਪ ਵੱਢਣ, ਹੱਥਾਂ ਦੇ ਕਰ ਗੱਪ ਹੀ ਵੱਢੀ ਜਾਂਦਾ, ਝੂਠ ਹੀ ਝੂਠ ਨੇ। ਸੱਚੀ ਮੈਂ ਇਹ ਗੱਲ ਮੈਂ ਮੈਂ ਦੁੱਖ ਨਾਲ ਕਹਿ ਰਿਹਾ, ਕਿਉਂਕਿ ਮੈਂ ਕਿਸੇ ਪਿੰਡ ਦੇ ਵਿੱਚ ਜਦੋਂ ਨੌਜਵਾਨਾਂ ਨੂੰ ਸੰਬੋਧਨ ਹੁੰਦਾ ਹੋਣਾ ਨਾ, ਜਦੋਂ ਸਾਂਝਾ ਕੰਮ ਹੁੰਦਾ ਤਾਂ ਮੈਂ ਇਹੋ ਜਿਹੀ ਗੱਲ ਕਰਦਾ ਨਹੀਂ ਹੁੰਦਾ, ਪਰ ਕਈ ਵਾਰੀ ਕਰਨਾ ਹੋ ਜਾਂਦਾ। ਚੈਨਲਾਂ ਦੇ ਝੂਠ ਵੱਢੀ ਜਾਂਦਾ, ਮੁਹੱਲਾ ਕਲੀਨਿਕ ਖੋਲ੍ਹ ਤੇ ਇੰਨਾ ਗੱਪ, ਗੱਪ ਤੋਂ ਸਭ ਤੋਂ ਵੱਡਾ ਗੱਪੀ ਤੋਂ ਸਭ ਤੋਂ ਵੱਡਾ ਡਰਾਮੇਬਾਜ਼ ਬੰਦਾ, ਹੋਰ ਅੱਲੇ ਪੱਲੇ ਕੱਖ ਨਹੀਂ ਹੈਗਾ। ਸਾਡਾ ਮੋਰਚਾ ਚੱਲ ਰਿਹਾ, ਮੈਂ ਤਾਂ ਕਦੇ ਵੀ ਟਿਕ ਕੇ ਨਹੀਂ ਘਰੇ ਬੈਠਾ। ਤੁਸੀਂ ਮੈਂ ਹਰ ਬੁੱਧਵਾਰ ਨੂੰ ਆਪਣੇ ਘਰੇ ਬਹਿਣਾ। ਘੱਟੋ ਘੱਟ ਕਿੰਨੇ ਨੌਜਵਾਨਾਂ ਦਾ ਪੈਸਾ ਜਾਂ ਘੱਟੋ ਘੱਟ ਆਹ ਬੁੱਧਵਾਰ ਦੇ ਦਿਨ ਅਸੀਂ ਚਾਰ ਕੁੜੀਆਂ ਤੋਰੀਆਂ ਜਿਨ੍ਹਾਂ ਦੇ ਇੱਕ ਕੋਰਟਾਂ ਦੇ ਵਿੱਚ ਕੇਸ ਚੱਲ ਰਹੇ ਸੀਗੇ। ਇੱਕ ਕੁੜੀ ਦਾ ਵੈਸੇ ਸੀਗਾ, ਪੰਜ ਕੁੜੀਆਂ ਦਾ ਅਸੀਂ ਇਸ ਵਾਰੀ ਜਿਹੜਾ ਕਿ ਘਰ ਸਮਾਰਨ ਦੀ ਕੋਸ਼ਿਸ਼ ਕੀਤੀ ਹੈ, ਚਲੋ ਮਹਾਰਾਜ ਨੇ ਕਰਵਾਈ ਆ, ਹਨਾ। ਇਸ ਕਰਕੇ ਇਹ ਜਿਹੜਾ ਇਹੋ ਜਿਹੇ ਕਾਰਜ ਤਾਂ ਆਪਾਂ ਕਰ ਹੀ ਰਹੇ ਹਾਂ ਤੇ ਆਪਾਂ ਕਿਸੇ ਵੀ ਮੁੱਦੇ ਤੇ ਕਿਸੇ ਵੀ ਪਿੱਠੇ ਪਿੱਛੇ ਪੁੱਛੇ ਬਟਨ ਹਟਣ ਵਾਲੀ ਤਾਂ ਗੱਲ ਹੀ ਨਹੀਂ ਹੈਗੀ ਕੋਈ, ਹਨਾ।
ਜੀ,
ਜਿੱਥੇ ਗੱਲ ਹੱਕਾਂ ਦੇ, ਜਿੱਥੇ ਗੱਲ ਲੋਕਾਂ ਦੀ, ਦੇਖੋ ਆਪਾਂ ਡਰੇ ਕਿਹੜੇ ਹਿਸਾਬ ਨਾਲ ਆ? ਆਪਾਂ ਤਾਂ ਕਿਸੇ ਤੋਂ ਡਰਨ ਘਬਰਾਉਣ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਡਰਨਾ ਘਬਰਾਉਣਾ ਕਾਹਦੇ ਲਈ ਹੈ? ਮਰਨਾ ਹਰ ਇੱਕ ਨੇ ਹੈ, ਹਨਾ। ਕੁਛ ਕਰਕੇ ਕਿਉਂ ਨਾ ਮਰੀਏ, ਲੋਕਾਂ ਲਈ ਕੁਛ ਕਰੀਏ ਕਿਉਂ ਨਾ। ਇਹਦਾ ਸਰਕਾਰਾਂ ਨਾਲ ਲੜਾਈ ਆਪਣੀ ਸ਼ੁਰੂ ਤੋਂ ਹੀ ਰਹੀ ਹੈ ਤੇ ਰਹਿਣੀ ਆ, ਇਹ ਤਾਂ ਕੋਈ ਮੁੱਦਾ ਹੀ ਨਹੀਂ ਹੈਗਾ। ਹੁਣ ਆਪਾਂ ਤੂੰ ਜਿਹੜਾ ਵੀ ਕੋਈ ਕੰਮ ਹੁੰਦਾ, ਕਾਰਜ ਹੁੰਦਾ, ਆਪਾਂ ਮੂਹਰੇ ਹੋ ਕੇ ਲੜ ਰਹੇ ਹਾਂ, ਚੱਲ ਰਹੇ ਹਾਂ ਸੰਘਰਸ਼, ਸੰਘਰਸ਼ ਦਾ ਤਾਂ ਚੱਲਦਾ ਹੀ ਰਹਿਣਾ ਦੇਖੋ, ਜਿਹੜੀ ਸਾਡੀ ਕੁੜੀ ਨਾਲ ਇਹ ਇਹ ਤਾਂ ਨਾ ਮੈਂ ਵੈਸੇ ਸਪੈਸ਼ਲ ਗੱਲਬਾਤ ਕਰਨਾ ਚਾਹੁੰਦਾ, ਸਾਡੀ ਧੀ ਨਾਲ ਮਾੜਾ ਹੋਇਆ, ਬਹੁਤ ਮਾੜਾ ਹੋਇਆ, ਠੀਕ ਹੈ।
ਜੀ।
ਮੈਨੂੰ ਲੱਗਦਾ ਇਸ ਕੇਸ ਦੇ ਵਿੱਚ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਇਸ ਕੇਸ ਦੇ ਵਿੱਚ।
ਜੀ।
ਪਰ ਇੱਕ ਮੈਂ ਨਾਲ ਲੱਗਦੀ ਗੱਲ ਇਹ ਕਹਿਣਾ, ਚਲੋ ਉਹਦੇ ਇਸ ਮੁੱਦੇ ਦੇ ਧੀ ਦੇ ਸਾਰਾ ਹੀ ਪੰਜਾਬ ਹੱਕ ਦੇ ਵਿੱਚ ਖੜਾ ਹੈ। ਪੰਜਾਬ ਦੇ ਵਿੱਚ ਤਾਂ ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਆ, ਇੱਥੇ ਤਾਂ ਕੋਈ ਅਜਿਹਾ ਹੋਣ ਦਾ ਕੋਈ ਸੰਭਾਵਨਾ ਨਹੀਂ, ਪਰ ਇੱਕ ਦੋ ਵਾਰੀ ਹੋਈਆਂ ਨੇ ਘਟਨਾਵਾਂ ਇੱਥੇ ਵੀ। ਪਰ ਜਿਹੜਾ ਇਹ ਬੰਦਾ ਸਿੱਖ ਆ, ਉਹ ਹਰ ਇੱਕ ਧੀ ਭੈਣ ਦੀ ਹਿਫਾਜ਼ਤ ਕਰਦਾ। ਇੱਕ ਪੰਜਾਬ ਦੇ ਵਿੱਚ ਹੋਰ ਬਹੁਤ ਵੱਡੀ ਜਿਹੜੀ ਕਿ ਆਪਾਂ ਕਹਿ ਦਈਏ ਇੱਕ ਬਹੁਤ ਵੱਡੀ ਇੱਕ ਦੁੱਖ ਦੀ ਗੱਲ ਹੋ ਰਹੀ ਹੈ ਪੰਜਾਬ ਦੇ ਵਿੱਚ, ਇੱਕ ਬਹੁਤ ਵੱਡਾ ਇੱਕ ਪੰਜਾਬ ਦੀ ਆਪਾਂ ਜਿਹੜੀ ਇੱਕ ਚੱਲ ਰਹੀ ਹੈ ਨਾ, ਇਸ ਇਸ ਮੁੱਦੇ ਤੇ ਕੋਈ ਗੱਲ ਨਹੀਂ ਕਰਦਾ। ਦੁੱਖ ਇਹ ਆ ਕਿ ਜਿਹੜੀਆਂ ਪੰਜਾਬ ਦੇ ਵਿੱਚ ਇੱਕ ਛਿਹੱਤਰ ਆ ਧਾਰਾ ਜਿਹੜੀ ਇਹ ਨਾ, ਇਹਦੇ ਮੁੱਦੇ ਦੇ ਉੱਪਰ ਕੋਈ ਨਹੀਂ ਬੋਲਦਾ। ਇਹ ਬੰਦਿਆਂ ਦੇ ਨਾਲ ਬਹੁਤ ਧੱਕਾ ਹੋ ਰਿਹਾ, ਜਿਹੜੀ ਇਹ ਮੁੱਦੇ ਦੇ ਉੱਪਰ ਕੋਈ ਨਹੀਂ ਬੋਲ ਰਿਹਾ। ਮੈਂ ਜੇਲ੍ਹਾਂ ਦੇ ਵਿੱਚ, ਵੱਖ-ਵੱਖ ਜੇਲ੍ਹਾਂ ਦੇ ਵਿੱਚ ਜਾ ਕੇ ਆਇਆ, ਮੈਂ ਇਹ ਚੀਜ਼ ਲੱਗਦੀ ਆ ਵੀ ਜਦੋਂ ਅਜਿਹਾ ਮਾਮਲਾ ਉੱਠਦਾ, ਕਿਸੇ ਧੀ ਭੈਣ ਨਾਲ ਰੇਪ ਹੁੰਦਾ, ਤਾਂ ਉੱਥੇ ਜਦੋਂ ਪ੍ਰੋਟੈਸਟ ਚੱਲਦਾ ਹੁੰਦਾ ਤਾਂ ਉੱਥੇ ਇਹ ਗੱਲ ਕਰਨੀ ਬੜੀ ਲਾਜ਼ਮੀ ਆ, ਜਿਹੜਾ ਕਿ ਬਹੁਤ ਪੰਜਾਬ ਦੀ ਇੱਕ ਸਮੱਸਿਆ, ਇਹਦੇ ਉੱਪਰ ਕੋਈ ਗੱਲ ਨਹੀਂ ਕਰਦਾ। ਇੱਕ ਕੋਈ ਔਰਤ ਆ, ਔਰਤ ਦੇ ਨਾਲ ਦੇਖੋ ਇਹ ਗੱਲ ਸਮਝਣ ਵਾਲੀ ਆ, ਕੋਈ ਗੱਲ ਕੋਈ ਸਹਿਮਤੀ ਨਾਲ ਕੋਈ ਅਜਿਹਾ ਕੋਈ ਗੱਲਬਾਤ ਚੱਲਦੀ ਆ ਹਨਾ, ਪਰ ਉਹਦੇ ਉੱਪਰ ਔਰਤ ਇੱਕ ਪੈਸੇ ਦਾ ਬਿਜ਼ਨਸ ਦਾ ਬਹੁਤ ਵੱਡਾ ਵੱਡਾ ਜਿਹੜਾ ਧੰਦਾ ਬਣਿਆ ਹੋਇਆ, ਉਹ ਧੀ ਦੇ ਨਾਲ ਰੇਪ ਹੋਇਆ, ਇਹ ਰੇਪ ਹੋਇਆ, ਇਹ ਰੇਪ ਦੇ ਵਿੱਚ ਫਾਂਸੀ ਸਜ਼ਾ ਬਣਦੀ ਆ। ਹੁਣ ਪਰ ਜਿਹੜੇ ਝੂਠੇ ਰੇਪ ਦੇ ਪਰਚੇ ਹੁੰਦੇ ਨੇਗੇ, ਝੂਠੇ ਰੇਪ ਦੇ ਪਰਚੇ ਹੁੰਦੇ ਨੇ, ਕੋਈ ਔਰਤ ਨੇ ਜਾ ਕੇ ਦਿੱਤੀ ਦਰਖਾਸਤ, ਬਲੈਕਮੇਲ ਹੋ ਰਹੇ ਨੇ, ਇਹਦੇ ਉੱਪਰ ਕੋਈ ਬੰਦਾ ਨਹੀਂ ਬੋਲਦਾ। ਜਿਹੜਾ ਇਹ ਬਲੈਕਮੇਲ ਔਰਤਾਂ ਵੱਲੋਂ, ਕੁਛ ਕੁਛ ਔਰਤਾਂ ਵੱਲੋਂ, ਚੰਦ ਔਰਤਾਂ ਵੱਲੋਂ, ਸਾਡੀਆਂ ਪੰਜਾਬ ਦੀਆਂ ਮਾਈ ਭਾਗੋ ਦੀਆਂ ਵਾਰਸਾਂ ਨੇ, ਸਾਡੀਆਂ ਧੀਆਂ ਨੇ, ਸਾਡੀਆਂ ਮਾਵਾਂ ਨੇ, ਕਿੱਡੇ ਵੱਡੇ ਨਾਮ ਰੋਸ਼ਨ ਕੀਤੇ ਨੇ। ਕੋਈ ਚੰਦ ਔਰਤਾਂ ਨੇਗੀਆਂ ਜਿਹੜੀਆਂ ਕਿ ਇਹਨਾਂ ਨੇ ਧੰਦਾ ਹੀ ਚਲਾਇਆ ਹੋਇਆ। ਇਹਨਾਂ ਕਰਕੇ ਜਿਹੜਾ ਕਿ ਇੱਕ ਬਹੁਤ ਸਾਰੇ ਲੋਕ ਇਸ ਟਰੈਪ ਦੇ ਵਿੱਚ ਫਸਦੇ ਨੇਗੇ, ਬਹੁਤ ਧੱਕੇ ਹੁੰਦੇ ਨੇਗੇ, ਫਿਰ ਉਹ ਜੇਲ੍ਹਾਂ ਦੇ ਵਿੱਚ ਬੈਠੇ ਰੋਈ ਜਾਂਦੇ ਨੇਗੇ। ਇਹ ਇਹ ਜਿਹੜੀ ਸਮੱਸਿਆ ਇੱਥੇ ਇਹ ਵੀ ਗੱਲ ਜਿਹੜੀ ਕਰਨੀ ਬਣਦੀ ਆ, ਸਾਡੀਆਂ ਧੀਆਂ ਦੇ ਨਾਲ ਖੜ੍ਹੇ ਆ ਤੇ ਅਸੀਂ ਜਿੱਥੇ ਵੀ ਕਿਤੋਂ ਦੇਖੋ, ਅਸੀਂ ਤਾਂ ਹਰ ਇੱਕ ਇਨਸਾਫ ਦੀ ਗੱਲ ਕਰਦੇ। ਜੇ ਸਾਡੇ ਸਾਹਮਣੇ ਅਜਿਹੀ ਗੱਲ ਕੋਈ ਜਾਂ ਕੋਈ ਮੌਕਾ ਆਊਗਾ, ਅਸੀਂ ਤਾਂ ਨਹੀਂ ਪਤਾ ਬੰਦੇ ਨੂੰ ਝਟਕਾ ਹੀ ਦਈਏ, ਜੋ ਸਾਡੇ ਕੋਈ ਹੱਥ ਲੱਗੂਗਾ ਤਾਂ ਆਪਾਂ ਤਾਂ ਇਹੋ ਜਿਹੇ ਕਿਸਮ ਦੇ ਬੰਦੇ ਆ ਹਨਾ। ਤੇ ਪਰ ਇਹ ਗੱਲ ਜਿਹੜੀ ਕਰਨੀ ਬਣਦੀ ਆ ਕਿ ਜਿਹੜਾ ਇਹ ਛਿਹੱਤਰ ਵਾਲਾ ਜਿਹੜਾ ਇਹ ਪਰਚੇ ਹੁੰਦੇ ਨੇਗੇ ਜਾਂ ਜਿਹੜੇ ਝੂਠੇ ਪਰਚੇ ਹੁੰਦੇ ਨੇਗੇ, ਜਦੋਂ ਇਹ ਗੱਲ ਹੁੰਦੀ ਉੱਥੇ ਇਹ ਗੱਲ ਕਰਨੀ ਬਣਦੀ ਆ ਕਿ ਇਹ ਝੂਠੇ ਪਰਚੇ ਔਰਤਾਂ ਜਿਹੜੀਆਂ ਕਰ ਰਹੀਆਂ ਨੇ, ਇਹਨਾਂ ਦਾ ਵੀ ਔਰਤਾਂ ਔਰਤਾਂ ਵਿਰੋਧ ਕਰਨ, ਕਿਉਂਕਿ ਜਿਹੜੀਆਂ ਔਰਤਾਂ ਨੇ ਚੰਗੀਆਂ ਸਮਾਜ ਸੇਵੀ ਔਰਤਾਂ ਨੇਗੀਆਂ, ਚੰਗੀਆਂ ਹੁਣ ਇਸ ਟਾਈਮ ਪ੍ਰੋਟੈਸਟ ਕਰ ਰਹੀਆਂ ਨੇ, ਉਹਨਾਂ ਮੇਰੀਆਂ ਭੈਣਾਂ ਨੂੰ ਬੇਨਤੀ ਆ ਵੀ ਜਿਹੜੀਆਂ ਅਜਿਹੀਆਂ ਔਰਤਾਂ ਨੇ ਜਿਹੜੀਆਂ ਕਿ ਬਸ ਪੈਸੇ ਲੈ ਕੇ ਸਮਝੌਤੇ ਕਰਨੇ ਜਾਂ ਐਵੇਂ ਝੂਠੇ ਪਰਚੇ ਕਰਾਉਣੇ, ਇਹ ਜਿਹੜੀਆਂ ਔਰਤਾਂ ਦਾ ਜਿਹੜਾ ਕਿ ਇਸ ਇਹ ਪਰਦਾਫਾਸ਼ ਕੀਤਾ ਜਾਵੇ। ਤੁਸੀਂ ਦੇਖੋ ਇਹ ਰੇਪ ਹੋਇਆ, ਕਿੰਨਾ ਕੁਛ ਉਹਦਾ ਸਰੀਰ ਕਿਵੇਂ ਆਪਾਂ ਸੁਣ ਰਹੇ ਹਾਂ, ਕਿਵੇਂ ਸਰੀਰ ਉੱਡਿਆ, ਅੱਖਾਂ ਦੇ ਵਿੱਚ ਕੰਚ ਪਾਇਆ, ਕਿੰਨਾ ਕੁਛ ਹੋਇਆ, ਇਹ ਹੋਇਆ ਰੇਪ। ਕਿਸੇ ਦੇ ਨਾਲ ਕੋਈ ਤੁਸੀਂ ਕਹਿਣੇ ਹੋ ਵੀ ਜਿਹੜਾ ਤੁਸੀਂ ਕਹਿਣੇ ਹੋ ਜਿਹੜਾ ਔਰਤਾਂ ਰੇਪ ਦਾ ਪਰਚਾ ਕਰਾਉਂਦੀਆਂ ਨੇ, ਮੈਂ ਕਹਿਣਾ ਕੋਈ ਔਰਤ ਲੱਤ ਮਾਰੇ ਬੰਦੇ ਦੀ ਜ਼ਰੂਰਤ ਹੀ ਨਹੀਂ ਹੈਗੀ। ਹੁਣ ਉਹ ਕੁੜੀ ਨੇ ਜਿਹਦੇ ਨਾਲ ਗਲਤ ਸਾਡੀ ਧੀ ਨਾਲ ਇਹੋ ਜਿਹਾ ਕੁਛ ਹੋਇਆ, ਸਾਡੀ ਭੈਣ ਨਾਲ, ਉਹਨੇ ਕਿੰਨਾ ਤੜਫਣ ਦੀ ਕੋਸ਼ਿਸ਼ ਕੀਤੀ ਹੋਣੀ ਆ, ਤਾਂ ਉਹਦੇ ਸਰੀਰ ਦੇ ਵਿੱਚ ਕੱਚ ਮਾਰਿਆ, ਤਾਂ ਉਹਨੂੰ ਕੁੱਟਿਆ ਮਾਰਿਆ ਗਿਆ, ਇਹ ਹੋਇਆ ਰੇਪ। ਜਿਹੜਾ ਤੁਸੀਂ ਜਾ ਕੇ ਊਂ ਜਾ ਕੇ ਪੁਲਿਸ ਦੇ ਵਿੱਚ ਰਿਪੋਰਟ ਲਵਾ ਲਿਖਾ ਦੇਣੀ ਵੀ ਮੇਰੇ ਨਾਲ ਰੇਪ ਹੋਇਆ ਜੀ, ਇਹ ਬਹੁਤ ਮਿਸਯੂਜ਼ ਜਿਹੜਾ ਕਾਨੂੰਨ ਹੋ ਰਿਹਾ, ਕਾਨੂੰਨ ਦੀ ਬਹੁਤ ਦੁਰਵਰਤੋਂ ਹੋ ਰਹੀ ਆ। ਇਸ ਕਰਕੇ ਅਜਿਹੀ ਕਾਨੂੰਨ ਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਕਾਨੂੰਨਾਂ ਦੀ ਦੁਰ ਦੁਰਵਰਤੋਂ ਪਤਾ ਕਿਵੇਂ ਹੁੰਦੀ ਆ? ਹੁਣ ਤੂੰ ਫਰਜ਼ ਕਰ।
ਹੁਣ ਇੱਕ ਮੈਂ ਹੋਰ ਜਿਹੜੇ ਸਾਡੇ ਭਾਈਚਾਰੇ ਨੂੰ ਇੱਕ ਗੱਲ ਕਹਿਣਾ ਹੁੰਦਾ ਵੀ ਇੱਕ S T act, S T S T act ਆ ਜਿਹੜਾ ਕਿ ਹਾਂ ਐਸਸੀ ਐਕਟ, ਠੀਕ ਹੈ ਨਾ ਗੱਲ, S T S T act, ਤੇ ਉਹ ਉਹਦੇ ਮੇਰੇ ਉੱਪਰ ਉਹਦੇ ਉੱਪਰ ਪਰਚਾ ਹੋਇਆ ਹੋਇਆ ਹੁਣ ਮੇਰੇ ਬਾਰਾ ਮੇਰੇ ਵਰਗਾ ਜਿਹੜਾ ਬੰਦਾ ਜਿਹੜਾ ਜਾਤੀ ਪਾਤੀ ਦਾ ਇੰਨਾ ਵਿਰੋਧ ਕਰਦਾ, ਉਹਦੇ ਉੱਪਰ ਸਰਕਾਰ ਨੇ ਅਜਿਹਾ ਪਰਚਾ ਕਰਿਆ, ਕਾਨੂੰਨ ਦੀ ਦੁਰਵਰਤੋਂ ਨਹੀਂ ਹੈਗੀ।
ਐਸਸੀ ਐਕਟ, ਜੀ। ਹੂੰ
ਫਿਰ ਉੱਥੇ ਫਿਰ ਇਹ ਗੱਲਾਂ ਇਹ ਗੱਲਾਂ ਨੂੰ ਜਿਹੜੇ ਕਾਨੂੰਨ ਵੀ ਹੌਲਾ ਪੈਂਦਾ ਤੇ ਕਾਨੂੰਨ ਦੀ ਜਿਹੜੀ ਕਿ ਸ਼ਰਮਿੰਦਾ ਵੀ ਹੁੰਦਾ ਕਿਤੇ ਨਾ ਕਿਤੇ ਵੀ ਜਿਹੜਾ ਝੂਠੇ ਪਰਚੇ ਹੋਣੇ, ਕਾਨੂੰਨ ਦੀ ਦੁਰਵਰਤੋਂ ਕਰਨੀ, ਇਹ ਜਿਹੜੀ ਕਾਨੂੰਨ ਦੀ ਦੁਰਵਰਤੋਂ ਨਹੀਂ ਹੋਣੀ ਚਾਹੀਦੀ। ਜਿੰਨੇ ਵੀ ਮੇਰੇ ਨੌਜਵਾਨ ਸਤਿਕਾਰਯੋਗ ਸੱਜਣ ਖੜੇ ਨੇਗੇ, ਮੇਰੇ ਭਰਾ ਨੇਗੇ, ਛੋਟੇ ਖੜੇ ਨੇਗੇ, ਦੇਖੋ ਇਹ ਸਾਡੇ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ। ਕਿਸੇ ਵੀ ਪੰਜਾਬ ਦੀ, ਕਿਸੇ ਵੀ ਸੂਬੇ ਦੀ, ਕਿਸੇ ਵੀ ਦੇਸ਼ ਦੀ ਜਿਹੜੇ ਕਿ ਨੌਜਵਾਨ ਹੁੰਦੇ ਨੇ, ਰੀੜ੍ਹ ਦੀ ਹੱਡੀ ਹੁੰਦੇ ਨੇ। ਇਸ ਕਰਕੇ ਨੌਜਵਾਨ ਸਾਥੀਓ, ਦੋ ਮੇਰੀਆਂ ਬੇਨਤੀਆਂ ਨੇ ਭਰਾਵੋ, ਜਿਨ੍ਹਾਂ ਤੇ ਮੈਂ ਦੋਨਾਂ ਤੇ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਇੱਕ ਤਾਂ ਦੇਖੋ ਨਸ਼ਾ ਭਰਾਵੋ ਇਹ ਪਿੰਡ ਦੇ ਵਿੱਚ ਬਹੁਤ ਘੱਟ ਹੈ, ਮੈਂ ਇੱਥੋਂ ਪਤਾ ਲੱਗ ਜਾਂਦਾ ਚਿਹਰਿਆਂ ਤੋਂ, ਬਾਕੀ ਮੈਨੂੰ ਮੈਂ ਪੁੱਛਿਆ ਵੀ ਆਉਣ ਸਾਰ ਨਸ਼ਾ। ਤੇ ਦੂਸਰਾ ਭਰਾਵੋ ਜਿਹੜਾ ਪ੍ਰਵਾਸ ਹੈ, ਆਪਾਂ ਇਸ ਤੇ ਆਪਾਂ ਠੱਲ ਪਾਈਏ, ਇੱਥੇ ਆਪਾਂ ਕੰਮ ਰੁਜ਼ਗਾਰ ਪੈਦਾ ਕਰੀਏ। ਤੇ ਜੇਕਰ ਪਿੰਡਾਂ ਦੇ ਵਿੱਚ ਏਕਤਾ, ਆਪਣੇ ਵਿੱਚ ਏਕਤਾ ਰੱਖੋਗੇ, ਅਜਿਹੇ ਕਲੱਬ ਬਣਾ ਕੇ ਰੱਖੋਗੇ ਤਾਂ ਲੀਡਰਾਂ ਤੋਂ ਬਚ ਰਹੋਗੇ। ਨਹੀਂ ਹਰ ਇੱਕ ਪਿੰਡ ਦੇ ਵਿੱਚ ਇਸ ਟਾਈਮ ਜਿਹੜੇ ਰਾਜਨੀਤਿਕ ਲੀਡਰ ਨੇ, ਖਾਸ ਕਰਕੇ ਝਾੜੂ ਪਾਰਟੀ ਦੀ ਗੱਲ ਕਰਾਂ, ਹਰ ਇੱਕ ਪਿੰਡ ਦੇ ਵਿੱਚ ਕਲੇਸ਼ ਪਵਾਈ ਖੜੀ ਆ ਸਰਪੰਚੀ ਕਰਕੇ।
ਹੂੰ
ਸਰਪੰਚ ਦੋ ਦੋ ਤਿੰਨ ਤਿੰਨ ਨੌਜਵਾਨਾਂ ਨੂੰ ਪਿੱਛੇ ਲਾਈ ਫਿਰਦੇ ਨੇ, ਪਿੰਡਾਂ ਦੇ ਵਿੱਚ ਕਲੇਸ਼ ਹੋਈ ਜਾਂਦਾ, ਲੜਾਈਆਂ ਪੋਈ ਜਾਂਦੇ ਨੇ। ਅਜਿਹੀਆਂ ਲੜਾਈਆਂ ਤੋਂ ਬਚ ਕੇ ਰਹੋ, ਕਿਉਂਕਿ ਹੁਣ ਸਰਪੰਚ ਦੀਆਂ ਵੋਟਾਂ ਆਉਣਗੀਆਂ, ਇੱਕ ਦੂਸਰੇ ਨੂੰ ਲੜਾ ਲੜਾ ਕੇ ਮਾਰਨਗੇ। ਇਹ ਜਿਹੜਾ ਇਹ ਤੋਂ ਸਾਨੂੰ ਬਚਣ ਦੀ ਕੋਸ਼ਿਸ਼ ਕਰਨੀ ਚਾਹੀਦੀ।
ਵਧੀਆ ਸੁਝਾਅ ਦਿੱਤੇ ਨੇ, ਆਪਣੇ ਬਿਆਨ ਦਿੱਤੇ ਨੇ ਇਹਨਾਂ ਨੇ ਭਾਨਾ ਸਿੱਧੂ ਸਾਹਿਬ ਜੀ ਨੇ। ਹਾਂਜੀ, ਤੁਸੀਂ ਵੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ। ਛੋਟੇ ਵੀਰ ਮਾੜੇ ਇੱਧਰ ਆਇਓ, ਆ ਦਿਖਾ ਮਾੜੇ, ਦਿਖਾ ਦੇ ਦਿਖਾ ਦੇ ਬਾਈ ਨੂੰ ਮੇਰੇ ਵਿੱਚ।
ਲਵੇ ਨੂੰ ਹੋ ਜਾ
ਹਾਂਜੀ, ਆਹ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ। ਦੇਖਿਓ ਵੀਰ ਮਾੜੇ ਜਿਹੇ, ਮਾੜੇ ਵੀਰੇ ਮਾੜੇ ਜਿਹੇ। ਹਾਂਜੀ, ਭਾਨਾ ਸਿੱਧੂ ਹੱਥ ਵਿੱਚ ਬੋਹੜ ਦੇ ਪੌਦੇ, ਵੈਲਫੇਅਰ ਕਲੱਬ ਵੱਲੋਂ ਤੀਸਰਾ ਖੂਨਦਾਨ ਕੈਂਪ ਆ। ਕਹਿੰਦੇ ਇੱਕ ਰੁੱਖ ਸੌ ਸੁੱਖ ਆ। ਇਹ ਸਾਡੇ ਲਈ ਹਰ ਇੱਕ ਇਨਸਾਨ ਨੂੰ ਲਗਾਉਣੇ ਚਾਹੀਦੇ ਨੇ ਘੱਟੋ ਘੱਟ ਆਪਣੀ ਜ਼ਿੰਦਗੀ ਦੇ ਵਿੱਚ ਚਾਲੀ ਜਾਂ ਪੰਜਾਹ ਰੁੱਖ ਘੱਟ ਤੋਂ ਘੱਟ।
ਤੁਸੀਂ ਮੈਨੂੰ ਸੰਘਰਸ਼ਾਂ ਕਰਕੇ ਪਿਆਰ ਕਰਦੇ ਹੋ, ਇਹ ਕੁਛ ਨਾ ਕੁਛ ਕਰ ਸਕਦਾ ਬੰਦਾ। ਦੇਖੋ ਜਿਹੜਾ ਕਿ ਆਪਣਾ ਮੇਨ ਕੰਮ, ਆਪਾਂ ਸੰਘਰਸ਼ਾਂ ਲਈ ਜ਼ਰੂਰ ਤਿਆਰ ਰਹੇ ਕਰੀਏ। ਆਪਣੀ ਨਿੱਜੀ ਜ਼ਿੰਦਗੀ ਦੇ ਵਿੱਚੋਂ ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਦੇ ਹਾਲਾਤ ਬਦਲਣੇ, ਪੰਜਾਬ ਨੂੰ ਬਦਲਣਾ, ਤਾਂ ਸੰਘਰਸ਼ਾਂ ਲਈ ਜ਼ਰੂਰ ਸਮਾਂ ਕੱਢਿਆ ਕਰੋ। ਠੀਕ ਆ ਨਾ ਗੱਲ? ਅੰਦੋਲਨ ਚੱਲਦੇ ਨੇ, ਕੋਈ ਸਾਡਾ ਬੰਦੀ ਸਿੰਘ ਵਾਲਾ ਮੋਰਚਾ ਚੱਲਦਾ, ਕੋਈ ਕਿਸਾਨੀ ਮੋਰਚਾ ਚੱਲਦਾ, ਕਿਉਂਕਿ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਮਾੜੇ ਹਾਲਾਤਾਂ ਦੇ ਵਿੱਚ ਪੰਜਾਬ ਬਹੁਤ ਗੁਜ਼ਰ ਰਿਹਾ। ਜੇਕਰ ਪੰਜਾਬ ਦੀ ਜਵਾਨੀ ਨਹੀਂ ਉੱਠ ਕੇ ਲੜੂਗੀ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ?
ਕੌਣ ਕੌਣ?
ਅੱਛਾ ਅੱਛਾ, ਮੈਂ ਆਪਦੇ ਫੋਨ ਤੋਂ ਫੋਨ ਕਰਦਾ।
ਜੱਲਾ।
ਓਕੇ।
ਤੇ ਇਹੀ ਇਹ ਮੈਂ ਬੇਨਤੀ ਜ਼ਰੂਰ ਲੈ ਕੇ ਆਇਆ ਆ ਤੁਹਾਡੇ ਨਗਰ ਦੇ ਵਿੱਚ ਆਇਆ, ਮੈਂ ਆਪਦੇ ਕਈ ਕੰਮ ਛੱਡ ਕੇ ਆਇਆ। ਇਸ ਕਰਕੇ ਜਦੋਂ ਕਿਤੇ ਕੋਈ ਮੈਂ ਆਪਦੇ ਨਿੱਜੀ ਕੰਮ 'ਚ ਨਹੀਂ ਆਉਣਾ, ਕਿਤੇ ਨਹੀਂ ਬੁਲਾਉਂਦਾ। ਜਦੋਂ ਕਿਤੇ ਸੰਘਰਸ਼ ਦੇ ਵਿੱਚ ਬੁਲਾਉਂਗਾ ਤਾਂ ਉਦੋਂ ਆ ਜਾਓ।
ਜ਼ਰੂਰ ਜੀ, ਜ਼ਰੂਰੀ।
ਹਾਂ ਬਾਈ ਬਣ ਕੇ ਬਸ ਇਹੀ ਮੇਰੀ
ਦੇਖੋ ਜੀ, ਆਪਣਾ ਕੀਮਤੀ ਸਮਾਂ ਕੱਢ ਕੇ ਵੀਰ ਮੜਾ ਪਿੱਛੇ ਤੋਂ ਜਾਂ ਵੀਰ ਬਣ ਕੇ ਫਿਰ ਚੈਨਲ ਤਾਂ ਦੇਖ ਲਓ, ਚੈਨਲ ਵਾਲੇ ਅਸੀਂ।
ਨਗਰ ਦੇ ਵਿੱਚ ਆਉਣਾ ਤਾਂ ਮੇਰੀ ਦੇਖੋ, ਤੁਸੀਂ ਮੇਰੇ ਭਰਾ ਹੋ, ਮੈਂ ਤੁਹਾਨੂੰ ਕਿਸੇ ਸੰਘਰਸ਼ ਦੇ ਵਿੱਚ ਬੁਲਾਊਂ, ਕੋਈ ਚੰਗੇ ਕੰਮ 'ਚ ਬੁਲਾਊਂ, ਕੋਈ ਚੰਗੇ ਕਾਰਜ 'ਚ ਬੁਲਾਊਂ, ਜਿੱਥੇ ਲੋਕਾਂ ਸਾਡੇ ਹੱਕਾਂ ਦੀ ਗੱਲ ਹੈ, ਸਾਡੇ ਪੰਜਾਬ ਦੀ ਗੱਲ ਹੈ, ਉੱਥੇ ਜ਼ਰੂਰ ਕੋਸ਼ਿਸ਼ ਕਰਿਓ। ਠੀਕ ਆ ਬਾਈ, ਚੰਗਾ ਬਾਈ, ਆ ਜਾਓ ਬਾਈ।
ਹਾਂਜੀ, ਬਹੁਤ ਬਹੁਤ ਧੰਨਵਾਦ ਭਾਨਾ ਸਿੱਧੂ ਸਾਹਿਬ ਜੀ ਦਾ, ਜਿਹੜਾ ਆਪਣਾ ਅੱਜ ਇਹਨਾਂ ਦਾ ਕੀਮਤੀ ਕੱਢ ਕੇ ਸਮਾਂ ਕੱਢ ਕੇ ਆਏ ਨੇ। ਇਹਨਾਂ ਦਾ ਵੀ ਕੋਈ ਜ਼ਰੂਰੀ ਕੰਮ ਸੀਗਾ। ਦੇਖੋ, ਬਹੁਤ ਹੀ ਵਧੀਆ ਇਨਸਾਨ ਨੇ ਜੋ ਕਿ ਅੱਜ ਇੱਥੇ ਪਹੁੰਚੇ ਨੇ ਇਹ ਆਪਣੇ ਪਿੰਡ ਟੌੜੇ। ਤੇ ਤੁਸੀਂ ਵੇਖ ਸਕਦੇ ਹੋ ਵੈਲਫੇਅਰ ਕਲੱਬ ਵੱਲੋਂ ਕੀਤਾ ਯੋਗਦਾਨ ਖੂਨਦਾਨ ਕੈਂਪ।
ਦਾ ਨਾਂ ਲੈ ਕੇ ਜ਼ਰੂਰ ਮਿਲਣ, ਜਿੰਨੇ ਵੀ ਯੋਗਦਾਨ ਉਹਨਾਂ ਦੀ ਮਦਦ ਕਰੋ।
ਹਾਂਜੀ, ਦੇਖੀ ਵੀਰ, ਮਾੜੀ ਜਿਹੀ ਗੱਲ ਕਰਦੀ ਆ ਬਾਈ ਨੂੰ। ਵੀਰ ਆ ਜਾ, ਅੱਗੇ ਆ ਜਾ ਵੀਰ ਤੂੰ।
ਹਾਂ ਖਿੱਚਦੇ ਹੁਣ ਨਹੀਂ ਕਰਨ ਖਿੱਚੀ, ਕਰਨ ਖਿੱਚੀ ਮਾੜੀ ਜਿਹੀ। ਖਿੱਚ ਲਈ।
ਆ ਗਿਆ, ਆ ਗਿਆ, ਕੋਈ ਨਾ, ਦੋ ਮਿੰਟ ਖੜ ਜਾ, ਆ ਗਿਆ ਮੈਂ।
ਫੇਰ ਠੀਕ। ਉਹ ਜਿਹਨੇ ਕਰਾ ਲਈ ਵੀਰੇ, ਇੱਧਰ ਹੋਇਓ ਸਾਈਡ ਤੇ।
ਹਾਂਜੀ ਜੀ, ਤੁਸੀਂ ਵੇਖ ਸਕਦੇ ਹੋ ਭਾਨਾ ਸਿੱਧੂ ਪਹੁੰਚੇ ਹੋਏ ਨੇ। ਦੇਖੋ ਜੀ, ਇਹਨਾਂ ਦੀ ਇਹ ਗੱਡੀ ਆ, ਇਹੀ ਗੱਡੀ ਆ ਸ਼ਾਇਦ ਇਹਨਾਂ ਦੀ ਬਾਹਰ ਖੜੀ ਹੋਵੇ। ਇਹ ਸਾਰੇ ਬਾਈ ਇਹਨਾਂ ਨਾਲ ਆਏ ਹੋਏ ਨੇ, ਗੱਡੀਆਂ ਇਹਨਾਂ ਦੀਆਂ ਨੇ ਸਾਰੀਆਂ।
ਇਹ ਉੱਪਰ ਰੱਖੀ ਰੱਖੀ ਇਹਦੇ।
ਹਾਂਜੀ, ਆਹ ਰੁੱਖ ਲ- ਤੁਸੀਂ ਵੇਖ ਸਕਦੇ ਹੋ ਬਾਈ ਦੇ ਹੱਥ ਦੇ ਵਿੱਚ।
ਉਹ ਯਾਰ ਇੱਕ ਮਿੰਟ ਖੜ ਜਾਓ।
ਦੇਖੋ ਜੀ, ਕਿੰਨਾ ਉਤਸ਼ਾਹ ਹੈ ਨੌਜਵਾਨਾਂ ਦੇ ਵਿੱਚ। ਇਹ ਸੈਲਫੀਆਂ ਕਰਾਉਂਦੇ ਨੇ, ਫੋਟੋਆਂ ਕਰਾਉਂਦੇ ਨੇ, ਜਿਵੇਂ ਕਿ ਇਹਨਾਂ ਦੇ ਨਾਲ ਉਹੋ ਜਿਹੇ ਇਨਸਾਨ ਵੀ ਬਣੋ ਇਹਨਾਂ ਦੀ ਤਰ੍ਹਾਂ। ਹਾਂਜੀ, ਸਾਨੂੰ ਇੱਕ ਹੋਣਾ ਚਾਹੀਦਾ ਹਰ ਇੱਕ ਇਨਸਾਨ ਨੂੰ, ਇਹਨਾਂ ਦੀ ਸੋਚ ਤੇ ਚੱਲਣਾ ਚਾਹੀਦਾ ਏ। ਹਾਂਜੀ, ਦੇਖ ਸਕਦੇ ਹੋ ਭਾਰੀ ਇਕੱਠ ਦੇ ਵਿੱਚ।
ਆਏ ਆਪਾਂ ਕਰਾਉਣੇ ਯਾਰ, ਆਇਓ ਚਾਰੇ ਕਰਾਉਣੇ ਆਪਾਂ।
ਦੇਖੋ ਜੀ, ਇਹ ਸਮੇਂ ਪਹੁੰਚੇ ਹੋਏ ਆ ਪਿੰਡ ਟੌੜੇ, ਜਿੱਥੇ ਕਿ ਭਾਨਾ ਸਿੱਧੂ ਸਾਹਿਬ ਪਹੁੰਚੇ ਹੋਏ ਨੇ। ਤੁਸੀਂ ਵੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਇਸ ਸਮੇਂ। ਹਾਂਜੀ, ਤੇ ਜਿਹੜਾ ਇਹ
ਇਹਦੀ ਖਿਚਾਓ ਫੋਟੋ।
ਤੇ ਪਿੰਡ ਦੇ ਨੁਮਾਇੰਦੇ।
ਹੋ ਗਈ ਜੀ।